ਮੇਰਾ ਨਾਮ ਰਾਧਾ ਰਾਣੀ ਹੈ, ਮੈਂ ਲਗਭਗ 2 ਸਾਲ ਤੋਂ ਯੋਗਾ ਟ੍ਰੇਨਰ ਹਾਂ। ਠੀਕ ਹੈ, 1, 2, 3। 1, 2, 3। ਹਾਸ ਰਸ ਕਰੋ।
ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਮੂਣਕ ਦੀ ਜੰਨਤ ਕਹੇ ਜਾਣ ਵਾਲੇ ਪਾਰਕ, ਹੰਸ ਰਾਜ ਪਾਰਕ ਵਿਖੇ, ਜਿੱਥੇ ਰਾਧਾ ਰਾਣੀ ਟੀਚਰ ਦੁਆਰਾ ਸਵੇਰੇ 5 ਤੋਂ ਲੈ ਕੇ 7 ਵਜੇ ਤੱਕ ਯੋਗਾ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਹਨ। ਇਹ ਕਲਾਸਾਂ ਮੁੱਖ ਮੰਤਰੀ ਭਗਵੰਤ ਮਾਨ ਦੀ ਯੋਗਸ਼ਾਲਾ ਦੇ ਅਧੀਨ ਲਗਾਈਆਂ ਜਾਂਦੀਆਂ ਹਨ। ਯੋਗ ਕਰਨ ਆਏ ਵਿਅਕਤੀਆਂ ਦੁਆਰਾ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਗਿਆ ਅਤੇ ਯੋਗ ਦੇ ਦੁਆਰਾ ਉਹਨਾਂ ਦੀਆਂ ਬਿਮਾਰੀਆਂ ਦਾ ਜੋ ਖਾਤਮਾ ਹੈ, ਉਹਨਾਂ ਦਾ ਵੇਰਵਾ ਦਿੱਤਾ ਗਿਆ।
ਇਹ ਪੰਜਾਬ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ ਅਤੇ ਚੱਲਦਾ ਰਹੇ। ਧੰਨਵਾਦ।
ਮੈਂ ਭਗਵੰਤ ਮਾਨ ਸਰਕਾਰ ਇਹ ਅਪੀਲ ਕਰਦਾ ਕਿ ਇਹ ਲਗਾਤਾਰ ਰੈਗੂਲਰ ਚੱਲਦਾ ਰਹੇ ਤੇ ਸਾਡੀ ਮੈਡਮ ਰਾਧਾ ਰਾਣੀ ਸਾਨੂੰ 1.5 ਸਾਲ ਤੋਂ ਬਹੁਤ ਵਧੀਆ ਯੋਗਾ ਕਰਾ ਰਹੇ ਨੇ, ਕੋਈ ਦਿਨ ਮਿਸ ਨਹੀਂ ਕਰਦੇ। ਸਾਨੂੰ ਟੀਚਰ ਇਹੀ ਰੱਖਿਆ ਜਾਵੇ। ਅਸੀਂ ਭਗਵੰਤ ਸਰਕਾਰ ਦਾ ਬਹੁਤ ਵਧੀਆ ਧੰਨਵਾਦ ਕਰਦੇ ਹਾਂ।
ਤੇ ਮੈਡਮ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਅਤੇ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਮੈਡਮ ਰਾਧਾ ਰਾਣੀ ਜੀ ਦੁਆਰਾ ਸੀਐਮ ਯੋਗਸ਼ਾਲਾ ਤਹਿਤ ਇੱਥੇ ਯੋਗਾ ਕਰਵਾਇਆ ਜਾਂਦਾ ਜੀ। ਇਹ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ। ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਨੇ ਹਾਂ। ਉਹਨਾਂ ਨੇ ਸੀਐਮ ਯੋਗਸ਼ਾਲਾ ਤਹਿਤ ਯੋਗਾ ਟ੍ਰੇਨਰ ਉਪਲਬਧ ਕਰਵਾਏ।
ਸਾਡਾ ਵਧੀਆ ਗਰੁੱਪ ਬਣਿਆ ਜੀ। ਬਹੁਤ ਹੀ ਵਧੀਆ ਉਪਰਾਲਾ ਪੰਜਾਬ ਸਰਕਾਰ ਵੱਲੋਂ ਤੇ ਇਸ ਵਿਸ਼ੇ ਤੇ ਮੁੱਖ ਮੰਤਰੀ ਬਹੁਤ ਵਧਾਈ ਦੇ ਪਾਤਰ ਹਨ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ।
मैं पंजाब सरकार का बहुत धन्यवाद करना चाहती हूँ कि उन्होंने ये मुहिम चलाई, जिस वजह से हमें बहुत ज़्यादा फायदा हो रहा है। धन्यवाद।
ਇਸ ਲਈ ਅਸੀਂ ਮਤਲਬ ਇੰਨੇ ਐਫਰਟਸ ਲਈ ਪੰਜਾਬ ਸਰਕਾਰ ਦਾ ਤੇ ਮਾਨ ਸਰਕਾਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਮਤਲਬ ਫ੍ਰੀ ਦੀ ਯੋਗਸ਼ਾਲਾ ਚਲਾਈ ਹੈ।
ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਯੋਗਾ ਕਲਾਸਿਸ ਜੁਆਇਨ ਕਰਾਉਣ ਲਈ।
ਤੇ ਪਹਿਲਾਂ ਮੇਰੀ ਬਦਲੀ ਹੁਸ਼ਿਆਰਪੁਰ ਸੀ, ਹੁਣ ਮੇਰੀ ਲੋਕਲੀ ਮੇਰੇ ਹੀ ਸ਼ਹਿਰ ਮੂਣਕ ਦੇ ਵਿੱਚ ਹੋ ਗਈ ਹੈ। ਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਹਨੇ ਯੋਗਾ ਦੇ ਵਿੱਚ ਵੈਕੈਂਸੀਜ਼ ਕੱਢ ਕੇ ਸਾਨੂੰ ਬੇਰੁਜ਼ਗਾਰਾਂ ਨੂੰ ਰੋਜ਼ਗਾਰ ਦਿੱਤਾ। ਤੇ ਇਹਦੇ ਨਾਲ ਸਾਨੂੰ ਸਿਰਫ ਰੋਜ਼ਗਾਰ ਹੀ ਨਹੀਂ ਮਿਲਿਆ, ਲੋਕਾਂ ਦੇ ਜਿਹੜੀਆਂ ਦੁਆਵਾਂ ਨੇ ਉਹ ਬਹੁਤ ਮਿਲੀਆਂ, ਲੋਕਾਂ ਦਾ ਪਿਆਰ ਹੈ ਜਿਹੜਾ ਉਹ ਬਹੁਤ ਮਿਲਿਆ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਜੀ ਦਾ, ਸੂਬੇ ਦੇ ਮੁੱਖ ਮੰਤਰੀ ਦਾ, ਜਿਨ੍ਹਾਂ ਨੇ ਯੋਗਸ਼ਾਲਾ ਖੋਲ੍ਹ ਕੇ ਪੰਜਾਬ ਦੇ ਵਸਨੀਕਾਂ ਨੂੰ ਕਿ ਰੋਗਾਂ ਤੋਂ ਮੁਕਤ ਕੀਤਾ ਹੈ। ਧੰਨਵਾਦ ਜੀ।